ਸੁਖਜਿੰਦਰ ਰਾਜ ਸਿੰਘ ਲਾਲੀ ਮਜੀਠੀਆ ਜਿਹੜੇ ਨੇ ਉਹ ਅਕਾਲੀ ਦਲ 'ਚ ਸ਼ਾਮਲ ਹੋ ਗਏ। ਕਿਸੇ ਸਮੇਂ ਦੋਨੋਂ ਦਾ ਵਿੱਚ ਕਾਫੀ ਮੁਕਾਬਲਾ ਵੇਖਣ ਨੂੰ ਮਿਲਦਾ ਸੀ, ਕਾਫੀ ਅ, ਤਲਖੀ ਭਰਿਆ ਅੰਦਾਜ਼ ਸੀਗਾ।
ਉਹ ਚਲੋ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ, ਬਟ ਉਹ ਹੁਣ ਵਿਚਾਰੇ ਘਰ ਬਹਿ ਗਏ ਸੀਗੇ ਤੇ ਕਾਫੀ ਟਾਈਮ ਤੋਂ ਉਹਨਾਂ ਦੀ ਕੋਈ ਐਕਟੀਵਿਟੀ ਨਹੀਂ ਸੀ, ਜ਼ੀਰੋ ਐਕਟੀਵਿਟੀ ਸੀ।
ਜੀ।
ਚਲੋ ਮਜੀਠੀਆ ਸਾਹਿਬ ਨੂੰ ਪਤਾ ਨਹੀਂ ਕੀ ਵਿਚਾਰਿਆਂ ਨੂੰ, ਚਲੋ ਚੰਗੀ ਗੱਲ ਆ ਕਿ ਇਸੇ ਕਰਕੇ ਆਖੀਦਾ ਕਿ ਕਿਸੇ ਵੇਲੇ ਇਹੋ ਜਿਹੇ ਲਫ਼ਜ਼ ਨਹੀਂ ਮੂੰਹੋਂ ਕੱਢਣੇ ਪੈਂਦੇ, ਕੱਲ੍ਹ ਨੂੰ ਪਤਾ ਨਹੀਂ ਕਿਹੜੇ ਮੋੜ 'ਤੇ ਇਕੱਠੇ ਹੋ ਜਾਣਾ।
ਹੂੰ
ਤੁਸੀਂ ਵੇਖਿਆ ਹੀ ਆ ਕਿਹੋ ਜਿਹੀ ਇਹਨਾਂ ਦੀ ਆਪਸ ਵਿੱਚ ਤਲਖੀ ਹੁੰਦੀ ਰਹੀ।
ਜੀ।
ਤੇ ਚਲੋ ਉਹਨਾਂ ਨੂੰ ਮੁਬਾਰਕਾਂ ਜੀ, ਉਹ ਅਕਾਲੀ ਦਲ 'ਚ ਗਏ ਆ, ਪਰ ਚੰਗੀ ਪਾਰਟੀ 'ਚ ਜਾਣਾ ਚਾਹੀਦਾ।
ਲੇਕਿਨ ਲੱਗਦਾ ਨਹੀਂ ਤਲਬੀਰ ਗਿੱਲ ਨੇ ਇੱਕ ਵਾਰ ਬਿਕਰਮ ਮਜੀਠੀਆ ਨੂੰ ਹਿਲਾ ਕੇ ਰੱਖਤਾ ਉਸ ਉਸ ਉਨ ਜਾ ਕੇ ਪੈ ਰਹੇ ਹੱਥ ਜੋੜਨੇ ਪੈ ਰਹੇ ਨੇ ਕਿ ਉਹ ਪੁਰਾਣੀਆਂ ਗਲਤੀਆਂ ਵੀ ਭੁੱਲੀਆਂ ਜਾਣ ਤੇ ਮੇਰੇ ਨਾਲ ਆਇਆ ਜਾਵੇ।
ਨਹੀਂ ਨਹੀਂ, ਮੈਂ ਕੌਣ ਹੁੰਨਾ?
ਕੀ ਲੱਗਦਾ?
ਨਹੀਂ, ਮੈਂ ਤੇ ਕੌਣ ਹਿਲਾਉਣ ਵਾਲਾ? ਹਿਲਾਉਣ ਵਾਲਾ ਤੇ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਆ, ਪਰਮਾਤਮਾ ਵਾ।
ਹੂੰ
ਮੈਂ ਤੇ ਇੱਕ ਜਰੀਆ ਬਣਿਆ ਹਿਲਾਉਣ ਦਾ, ਤੇ ਮੈਂ ਤੇ ਤਕੜਾ ਹੋ ਕੇ ਪਹਿਲਾਂ ਜੇ ਮੈਂ ਅਕਾਲੀ ਦਲ ਦਾ ਤਕੜਾ ਵਰਕਰ ਸੀਗਾ, ਹੁਣ ਮੈਂ ਆਮ ਆਦਮੀ 'ਚ ਆ ਗਿਆ।
ਹੂੰ
ਜਿਸ ਤਰ੍ਹਾਂ ਮੈਂ ਉਧਰ ਲਾਇਲਟੀ ਨਾਲ ਕੰਮ ਕੀਤਾ, ਉਸੇ ਤਰ੍ਹਾਂ ਮੈਂ ਇੱਧਰ ਲਾਇਲ ਕੰਮ ਕਰਾਂਗਾ। ਮੈਨੂੰ ਤੇ ਕੋਈ ਖਤਰਾ ਨਹੀਂ ਔਰ ਮੈਂ ਕਰ ਰਿਹਾ ਤਕੜਾ ਹੋ ਕੇ ਕੰਮ।
ਕੀ
ਮੇਰੇ ਮੈਨੂੰ ਨਹੀਂ ਲੱਗਦਾ, ਕਿਤੇ ਨਾ ਕਿਤੇ ਮਹਿਸੂਸ ਹੁੰਦਾ ਕਿ ਨਹੀਂ ਤੇ ਇਹਨਾਂ ਦਿਨਾਂ 'ਚ ਅੱਗੇ ਮਜੀਠੀਆ ਸਾਹਿਬ ਬਠਿੰਡੇ ਚੱਲ ਜਾਂਦੇ ਹੁੰਦੇ ਸੀ ਭੈਣ ਜੀ ਦੀ ਇਲੈਕਸ਼ਨ 'ਚ, ਐਤਕੀ ਦੱਖਣੀ ਹਲਕੇ ਦੀਆਂ ਗਲੀਆਂ 'ਚ ਤੁਰੇ ਫਿਰਦੇ। ਫਰਕ ਤੇ ਪਿਆ ਹੀ ਆ ਥੋੜ੍ਹਾ ਬਹੁਤਾ।
ਲੇਕਿਨ ਉਹ ਕਹਿੰਦੇ ਕਿ ਅ, ਤੁਹਾਡੇ ਤੇ ਤੰਜ ਕੱਸਿਆ, ਉਹ ਕਹਿੰਦੇ ਕਿ ਲੋਕ ਬੜੇ ਪਰੇਸ਼ਾਨ ਸੀਗੇ ਤੇ ਕਈ ਹੁਣ ਲੋਕ ਜਿਹੜੇ ਉਹ ਬਾਹਰ ਨਿਕਲਦੇ ਨਜ਼ਰ ਆ ਰਹੇ ਨੇ ਕਿ ਤਲਬੀਰ ਗਿੱਲ ਨਿਕਲ ਗਿਆ ਵਾ ਤੇ ਹੁਣ ਲੋਕ ਜਿਹੜੇ ਹੂੰ ਹੂੰ
ਚਾਰ ਤਰੀਕ ਨੂੰ ਮੈਨੂੰ ਇਹ ਕੁਐਸਚਨ ਕਰਿਓ, ਚਾਰ ਤਰੀਕ ਨੂੰ ਰਿਜ਼ਲਟ ਬੋਲੇਗਾ ਨਾ। ਇਹ ਗੱਲਾਂ ਨਾਲ ਇਹਨੇ ਕੜਾਹ ਕੀਤਾ ਜਾਣਾ। ਮਜੀਠੀਆ ਸਾਹਿਬ ਨੇ ਅੱਜ ਤੱਕ ਗੱਲਾਂ ਕਰ ਕਰਕੇ ਤੇ ਪੰਜਾਬ ਦਾ ਬੇੜਾ ਗਰਕ ਕਰਕੇ ਤੇ ਪਾਰਟੀ ਦਾ ਬੇੜਾ ਗਰਕ ਕਰਕੇ ਰੱਖਤਾ। ਜੇ ਗੱਲਾਂ ਘੱਟ ਕੀਤੀਆਂ ਹੁੰਦੇ, ਕੰਮ ਕੀਤਾ ਹੁੰਦਾ, ਤਾਂ ਅੱਜ ਪਾਰਟੀ ਤਿੰਨ ਬੰਦਿਆਂ ਤੇ ਨਾ ਰਹਿ ਜਾਂਦੀ। ਪਾਰਟੀ ਅਕਾਲੀ ਦਲ ਕਦੇ ਹੋ ਜਾਣੀ ਪੰਜਾਬ ਚੋਂ ਕਮਾਲ ਕਦੀ ਅਕਾਲੀ ਦਲ ਖਤਮ ਨਹੀਂ। ਧਾਰੀਵਾਲ ਸਾਹਿਬ ਨੇ ਅੱਜ ਦੱਸਿਆ ਕਿ ਜਥੇਦਾਰ ਮੋਹਨ ਸਿੰਘ ਮਟੀਏ ਵਰਗੇ ਮੇਰੇ ਘਰ ਆਏ, ਜਿਹੜਾ ਵਾਕਿਆ ਅਸਲ ਅਕਾਲੀ ਦਲ ਸੀਗਾ।
ਹੂੰ
ਸਰਦਾਰ ਬਾਬਾ ਸਿੰਘ ਮੇਰੇ ਨਾਲ ਸੀ, ਜਿਹੜਾ ਵਾਕਿਆ ਅਸਲ ਅਕਾਲੀ ਦਲ ਸੀ। ਜਦੋਂ ਦੇ ਇਹਨਾਂ ਦੇ ਹੱਥ ਵਾਗਡੋਰ ਆਈ, ਪਰ ਅਸੀਂ ਇਹਨਾਂ ਨੂੰ ਬਹੁਤ ਸਮਝਾਉਂਦੇ ਰਹੇ। ਮੇਰੀ ਲੜਾਈ ਕੀ ਸੀ? ਮੇਰੀ ਤਾਂ ਅਸੂਲਾਂ ਦੀ ਲੜਾਈ।
ਹੂੰ
ਮੈਂ ਇਹਨਾਂ ਨੂੰ ਸਮਝਾਉਂਦਾ ਰਿਹਾ ਕਿ ਮਜੀਠੀਆ ਸਾਹਿਬ, ਆਪਾਂ ਆਹ ਕੰਮ ਨਾ ਕਰੀਏ, ਇਹ ਸਾਡੇ ਸਿਧਾਂਤਾਂ ਦੇ ਖਿਲਾਫ ਜਾ ਰਿਹਾ ਕੰਮ ਸਾਰਾ, ਪਰ ਉਹ ਨਹੀਂ ਸੀ ਸਮਝਦੇ।
ਹੂੰ ਬਿਲਕੁਲ।
ਫਿਰ ਮੈਂ ਮਨ ਸੋਚਿਆ ਕਿ ਜਿਹੜੇ ਬੰਦੇ ਨਾਲ ਮੇਰੇ ਵਿਚਾਰ ਰਲਣੇ ਹਟ ਗਏ, ਮੈਂ ਉਹ ਤੋਂ ਪਾਸਾ ਕਰ ਜਾ, ਮੈਂ ਪਾਸਾ ਕਰ ਗਿਆ।
ਹੂੰ ਹੂੰ ਗਿੱਲ ਸਾਹਿਬ, ਤੁਸੀਂ ਕਿਹਾ ਸੀਗਾ ਬਹੁਤ ਜ਼ਿਆਦਾ ਡੈਮੇਜ ਜਿਹੜਾ ਵਾ ਬਿਕਰਮ ਵੱਲੋਂ ਕੀਤਾ ਗਿਆ, ਹੁਣ ਫਿਰ ਕਾਹਲੋਂ ਹੋਣਾਂ ਨੂੰ ਕੱਢ ਦਿੱਤਾ ਗਿਆ, ਇੱਕਦਮ ਹੀ ਨਾ ਕੋਈ ਪੁੱਛਿਆ ਗਿਆ ਨਾ ਕਿਸੇ ਗਿਆ। ਕੀ ਲੱਗਦਾ ਹੈ ਕਿ ਇਹ ਡੈਮੇਜ ਕਿਤੇ ਨਾ ਕਿਤੇ ਫਿਲ ਨਹੀਂ ਹੋ ਸਕਦਾ ਹੁਣ, ਕਿਉਂਕਿ ਬਹੁਤ ਵੱਡਾ ਵੋਟ ਬੈਂਕ ਸੀਗਾ ਨਾਲ ਉਹਨਾਂ ਦੇ ਵੀ?
ਦੇਖੋ, ਇੱਕ ਬੰਦਾ ਥੋੜਾ ਕੱਢਿਆ, ਇਹ ਤੇ ਮੇਰੇ ਹਿਸਾਬ ਨਾਲ ਪੱਚੀਆਂ ਛੱਬੀਆਂ ਬੰਦਿਆਂ ਦੀ ਲਿਸਟ ਹੈ ਜਿਹੜੇ ਮਜੀਠੀਆ ਸਾਹਿਬ ਨੇ ਪਾਰਟੀ ਚੋਂ ਕੱਢਤੇ ਆ, ਜਿਨ੍ਹਾਂ ਦੇ ਵਿੱਚ ਮੈਂ ਵੀ ਆਉਣਾ, ਕਾਲੋਂ ਵੀ ਆਉਂਦਾ, ਬਹੁਤ ਬੰਦੇ ਆ, ਮੈਂ ਮੀਡੀਆ ਦੇ ਵਿੱਚ ਐਵੇਂ ਦੱਸਦਾ ਰਿਹਾ।
ਹੂੰ ਹੂੰ
ਸੋ ਇਹ ਡੈਮੇਜ ਨਹੀਂ ਪੂਰਾ ਹੋਏਗਾ ਔਰ ਕਦੀ ਵੀ ਨਹੀਂ ਪੂਰਾ ਹੋਏਗਾ। ਇਹਨਾਂ ਦੀ ਰਹਿਨਮਾਈ ਹੇਠ ਤੇ ਖਾਸ ਕਰਕੇ ਕਦੀ ਨਹੀਂ ਪੂਰਾ ਹੋਏਗਾ।
ਲੱਗਦਾ ਲੀਡ ਐਤਕੀ ਟੁੱਟੂਗੀ ਤੇਈ ਹਜ਼ਾਰ ਵਾਲੀ ਮਜੀਠੇ ਤੋਂ?
ਕਿਹੜੇ ਥਾਂ ਪੂਰੀ ਤਰ੍ਹਾਂ ਤੋੜਾਂਗੇ, ਮਾਲਕ ਤੋੜਨ ਵਾਲਾ।
ਕਿੰਨੀ ਕੁ ਟੁੱਟ ਜੂਗੀ?
ਨਹੀਂ, ਮੈਂ ਕੋਈ ਅੰਤਰਜਾਮੀ ਨਹੀਂਗਾ। ਮੈਂ ਤਾਂ ਹੀ ਤੁਹਾਨੂੰ ਆਖਿਆ ਕਿ ਚਾਰ ਤਰੀਕ ਨੂੰ ਆਪਾਂ ਹਿਸਾਬ ਕਿਤਾਬ ਕਰਾਂਗੇ, ਜ਼ਰੂਰ ਫਰਕ।
ਸੁਖਜਿੰਦਰ ਰਾਜ ਸਿੰਘ ਲਾਲੀ ਮਜੀਠੀਆ ਜਿਹੜੇ ਨੇ ਉਹ ਅਕਾਲੀ ਦਲ 'ਚ ਸ਼ਾਮਲ ਹੋ ਗਏ। ਕਿਸੇ ਸਮੇਂ ਦੋਨੋਂ ਦਾ ਵਿੱਚ ਕਾਫੀ ਮੁਕਾਬਲਾ ਵੇਖਣ ਨੂੰ ਮਿਲਦਾ ਸੀ, ਕਾਫੀ ਅ, ਤਲਖੀ ਭਰਿਆ ਅੰਦਾਜ਼ ਸੀਗਾ।
ਉਹ ਚਲੋ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ, ਬਟ ਉਹ ਹੁਣ ਵਿਚਾਰੇ ਘਰ ਬਹਿ ਗਏ ਸੀਗੇ ਤੇ ਕਾਫੀ ਟਾਈਮ ਤੋਂ ਉਹਨਾਂ ਦੀ ਕੋਈ ਐਕਟੀਵਿਟੀ ਨਹੀਂ ਸੀ, ਜ਼ੀਰੋ ਐਕਟੀਵਿਟੀ ਸੀ।
ਜੀ।
ਚਲੋ ਮਜੀਠੀਆ ਸਾਹਿਬ ਨੂੰ ਪਤਾ ਨਹੀਂ ਕੀ ਵਿਚਾਰਿਆਂ ਨੂੰ, ਚਲੋ ਚੰਗੀ ਗੱਲ ਆ ਕਿ ਇਸੇ ਕਰਕੇ ਆਖੀਦਾ ਕਿ ਕਿਸੇ ਵੇਲੇ ਇਹੋ ਜਿਹੇ ਲਫ਼ਜ਼ ਨਹੀਂ ਮੂੰਹੋਂ ਕੱਢਣੇ ਪੈਂਦੇ, ਕੱਲ੍ਹ ਨੂੰ ਪਤਾ ਨਹੀਂ ਕਿਹੜੇ ਮੋੜ 'ਤੇ ਇਕੱਠੇ ਹੋ ਜਾਣਾ।
ਹੂੰ
ਤੁਸੀਂ ਵੇਖਿਆ ਹੀ ਆ ਕਿਹੋ ਜਿਹੀ ਇਹਨਾਂ ਦੀ ਆਪਸ ਵਿੱਚ ਤਲਖੀ ਹੁੰਦੀ ਰਹੀ।
ਜੀ।
ਤੇ ਚਲੋ ਉਹਨਾਂ ਨੂੰ ਮੁਬਾਰਕਾਂ ਜੀ, ਉਹ ਅਕਾਲੀ ਦਲ 'ਚ ਗਏ ਆ, ਪਰ ਚੰਗੀ ਪਾਰਟੀ 'ਚ ਜਾਣਾ ਚਾਹੀਦਾ।
ਲੇਕਿਨ ਲੱਗਦਾ ਨਹੀਂ ਤਲਬੀਰ ਗਿੱਲ ਨੇ ਇੱਕ ਵਾਰ ਬਿਕਰਮ ਮਜੀਠੀਆ ਨੂੰ ਹਿਲਾ ਕੇ ਰੱਖਤਾ ਉਸ ਉਸ ਉਨ ਜਾ ਕੇ ਪੈ ਰਿਹਾ, ਹੱਥ ਜੋੜਨੇ ਪੈ ਰਹੇ ਨੇ ਕਿ ਉਹ ਪੁਰਾਣੀਆਂ ਗਲਤੀਆਂ ਵੀ ਭੁੱਲੀਆਂ ਜਾਣ ਤੇ ਮੇਰੇ ਨਾਲ ਆਇਆ ਜਾਵੇ।
ਨਹੀਂ ਨਹੀਂ, ਮੈਂ ਕੌਣ ਹੁੰਨਾ?
ਕੀ ਲੱਗਦਾ?
ਤੇ ਮੈਂ ਤੇ ਕੌਣ ਹਿਲਾਉਣ ਵਾਲਾ? ਹਿਲਾਉਣ ਵਾਲਾ ਤੇ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਆ, ਪਰਮਾਤਮਾ ਵਾ।
ਹੂੰ
ਮੈਂ ਤੇ ਇੱਕ ਜਰੀਆ ਬਣਿਆ ਹਿਲਾਉਣ ਦਾ, ਤੇ ਮੈਂ ਤੇ ਤਕੜਾ ਹੋ ਕੇ ਪਹਿਲਾਂ ਜੇ ਮੈਂ ਅਕਾਲੀ ਦਲ ਦਾ ਤਕੜਾ ਵਰਕਰ ਸੀਗਾ, ਹੁਣ ਮੈਂ ਆਮ ਆਦਮੀ 'ਚ ਆ ਗਿਆ।
ਹੂੰ
ਜਿਸ ਤਰ੍ਹਾਂ ਮੈਂ ਉਧਰ ਲਾਇਲਟੀ ਨਾਲ ਕੰਮ ਕੀਤਾ, ਉਸੇ ਤਰ੍ਹਾਂ ਮੈਂ ਇੱਧਰ ਲਾਇਲ ਕੰਮ ਕਰਾਂਗਾ। ਮੈਨੂੰ ਤੇ ਕੋਈ ਖਤਰਾ ਨਹੀਂ ਔਰ ਮੈਂ ਕਰ ਰਿਹਾ ਤਕੜਾ ਹੋ ਕੇ ਕੰਮ।
ਕੀ
ਮੇਰੇ ਮੈਨੂੰ ਨਹੀਂ ਲੱਗਦਾ, ਕਿਤੇ ਨਾ ਕਿਤੇ ਮਹਿਸੂਸ ਹੁੰਦਾ ਕਿ ਨਹੀਂ ਤੇ ਇਹਨਾਂ ਦਿਨਾਂ 'ਚ ਅੱਗੇ ਮਜੀਠੀਆ ਸਾਹਿਬ ਬਠਿੰਡੇ ਚੱਲ ਜਾਂਦੇ ਹੁੰਦੇ ਸੀ ਭੈਣ ਜੀ ਦੀ ਇਲੈਕਸ਼ਨ 'ਚ, ਐਤਕੀ ਦੱਖਣੀ ਹਲਕੇ ਦੀਆਂ ਗਲੀਆਂ 'ਚ ਤੁਰੇ ਫਿਰਦੇ। ਫਰਕ ਤੇ ਪਿਆ ਹੀ ਆ ਥੋੜ੍ਹਾ ਬਹੁਤਾ।
ਲੇਕਿਨ ਉਹ ਕਹਿੰਦੇ ਕਿ ਤੁਹਾਡੇ ਤੇ ਤੰਜ ਕੱਸਿਆ, ਉਹ ਕਹਿੰਦੇ ਕਿ ਲੋਕ ਬੜੇ ਪਰੇਸ਼ਾਨ ਸੀਗੇ ਤੇ ਕਈ ਹੁਣ ਲੋਕ ਜਿਹੜੇ ਉਹ ਬਾਹਰ ਨਿਕਲਦੇ ਨਜ਼ਰ ਆ ਰਹੇ ਨੇ ਕਿ ਤਲਬੀਰ ਗਿੱਲ ਨਿਕਲ ਗਿਆ ਵਾ ਤੇ ਹੁਣ ਲੋਕ ਜਿਹੜੇ ਹੂੰ ਹੂੰ
ਚਾਰ ਤਰੀਕ ਨੂੰ ਮੈਨੂੰ ਇਹ ਕੁਐਸਚਨ ਕਰਿਓ, ਚਾਰ ਤਰੀਕ ਨੂੰ ਰਿਜ਼ਲਟ ਬੋਲੇਗਾ ਨਾ। ਇਹ ਗੱਲਾਂ ਨਾਲ ਇਹਨੇ ਕੜਾਹ ਕੀਤਾ ਜਾਣਾ। ਮਜੀਠੀਆ ਸਾਹਿਬ ਨੇ ਅੱਜ ਤੱਕ ਗੱਲਾਂ ਕਰ ਕਰਕੇ ਤੇ ਪੰਜਾਬ ਦਾ ਬੇੜਾ ਗਰਕ ਕਰਕੇ ਤੇ ਪਾਰਟੀ ਦਾ ਬੇੜਾ ਗਰਕ ਕਰਕੇ ਰੱਖਤਾ। ਜੇ ਗੱਲਾਂ ਘੱਟ ਕੀਤੀਆਂ ਹੁੰਦੇ, ਕੰਮ ਕੀਤਾ ਹੁੰਦਾ ਤੇ ਅੱਜ ਪਾਰਟੀ ਤਿੰਨ ਬੰਦਿਆਂ ਤੇ ਨਾ ਰਹਿ ਜਾਂਦੀ। ਪਾਰਟੀ ਅਕਾਲੀ ਦਲ ਕਦੇ ਹੋ ਜਾਣੀ ਪੰਜਾਬ 'ਚੋਂ ਕਮਾਲ ਕਦੀ ਅਕਾਲੀ ਦਲ ਖਤਮ ਨਹੀਂ। ਧਾਰੀਵਾਲ ਸਾਹਿਬ ਨੇ ਅੱਜ ਦੱਸਿਆ ਕਿ ਜਥੇਦਾਰ ਮੋਹਨ ਸਿੰਘ ਮਟੀਏ ਵਰਗੇ ਮੇਰੇ ਘਰ ਆਏ, ਜਿਹੜਾ ਵਾਕਿਆ ਅਸਲ ਅਕਾਲੀ ਦਲ ਸੀਗਾ।
ਹੂੰ
ਸਰਦਾਰ ਬਾਬਾ ਸਿੰਘ ਮੇਰੇ ਨਾਲ ਸੀ, ਜਿਹੜਾ ਵਾਕਿਆ ਅਸਲ ਅਕਾਲੀ ਦਲ ਸੀ। ਜਦੋਂ ਦੇ ਇਹਨਾਂ ਦੇ ਹੱਥ ਵਾਗਡੋਰ ਆਈ, ਪਰ ਅਸੀਂ ਇਹਨਾਂ ਨੂੰ ਬਹੁਤ ਸਮਝਾਉਂਦੇ ਰਹੇ। ਮੇਰੀ ਲੜਾਈ ਕੀ ਸੀ? ਮੇਰੀ ਤਾਂ ਅਸੂਲਾਂ ਦੀ ਲੜਾਈ।
ਹੂੰ
ਮੈਂ ਇਹਨਾਂ ਨੂੰ ਸਮਝਾਉਂਦਾ ਰਿਹਾ ਕਿ ਮਜੀਠੀਆ ਸਾਹਿਬ, ਆਪਾਂ ਆਹ ਕੰਮ ਨਾ ਕਰੀਏ, ਇਹ ਸਾਡੇ ਸਿਧਾਂਤਾਂ ਦੇ ਖਿਲਾਫ ਜਾ ਰਿਹਾ ਕੰਮ ਸਾਰਾ, ਪਰ ਉਹ ਨਹੀਂ ਸੀ ਸਮਝਦੇ।
ਹੂੰ ਬਿਲਕੁਲ।
ਫਿਰ ਮੈਂ ਮਨ ਸੋਚਿਆ ਕਿ ਜਿਹੜੇ ਬੰਦੇ ਨਾਲ ਮੇਰੇ ਵਿਚਾਰ ਰਲਣੇ ਹਟ ਗਏ, ਮੈਂ ਇਹ ਤੋਂ ਪਾਸਾ ਕਰ ਜਾਵਾਂ, ਪਾਸਾ ਕਰ ਗਿਆ।
ਹੂੰ ਹੂੰ ਗਿੱਲ ਸਾਹਿਬ, ਤੁਸੀਂ ਕਿਹਾ ਸੀਗਾ ਬਹੁਤ ਜ਼ਿਆਦਾ ਡੈਮੇਜ ਜਿਹੜਾ ਵਾ ਬਿਕਰਮ ਵੱਲੋਂ ਕੀਤਾ ਗਿਆ, ਹੁਣ ਫਿਰ ਕਾਲੂ ਹੋਣਾ ਨੂੰ ਕੱਢ ਦਿੱਤਾ ਗਿਆ, ਇੱਕਦਮ ਹੀ ਨਾ ਕੋਈ ਪੁੱਛਿਆ ਗਿਆ ਨਾ ਕਿਛਿਆ ਗਿਆ। ਕੀ ਲੱਗਦਾ ਹੈ ਕਿ ਇਹ ਡੈਮੇਜ ਕਿਤੇ ਨਾ ਕਿਤੇ ਫਿਲ ਨਹੀਂ ਹੋ ਸਕਦਾ ਹੁਣ, ਕਿਉਂਕਿ ਬਹੁਤ ਵੱਡਾ ਵੋਟ ਬੈਂਕ ਸੀਗਾ ਨਾਲ ਉਹਨਾਂ ਦੇ ਵੀ?
ਦੇਖੋ, ਇੱਕ ਬੰਦਾ ਥੋੜਾ ਕੱਢਿਆ, ਇਹ ਤੇ ਮੇਰੇ ਹਿਸਾਬ ਨਾਲ ਪੱਚੀਆਂ ਛੱਬੀਆਂ ਬੰਦਿਆਂ ਦੀ ਲਿਸਟ ਹੈ ਜਿਹੜੇ ਮਜੀਠੀਆ ਸਾਹਿਬ ਨੇ ਪਾਰਟੀ ਚੋਂ ਕੱਢਤੇ ਆ, ਜਿਨ੍ਹਾਂ ਦੇ ਵਿੱਚ ਮੈਂ ਵੀ ਆਉਣਾ, ਕਾਲੋਂ ਵੀ ਆਉਂਦਾ, ਬਹੁਤ ਬੰਦੇ ਆ।
ਹੂੰ
ਮੈਂ ਮੀਡੀਆ ਦੇ ਵਿੱਚ ਐਵੇਂ ਦੱਸਦਾ ਰਿਹਾ।
ਹੂੰ
ਸੋ ਇਹ ਡੈਮੇਜ ਨਹੀਂ ਪੂਰਾ ਹੋਏਗਾ ਔਰ ਕਦੀ ਵੀ ਨਹੀਂ ਪੂਰਾ ਹੋਏਗਾ। ਇਹਨਾਂ ਦੀ ਰਹਿਨਮਾਈ ਹੇਠ ਤੇ ਖਾਸ ਕਰਕੇ ਕਦੀ ਨਹੀਂ ਪੂਰਾ ਹੋਏਗਾ।
ਲੱਗਦਾ ਲੀਡ ਐਤਕੀ ਟੁੱਟੂਗੀ ਤੇਈ ਹਜ਼ਾਰ ਵਾਲੀ ਮਜੀਠੇ ਤੋਂ?
ਕਿਹੜੇ ਤੋਂ ਪੂਰੀ ਤਰ੍ਹਾਂ ਤੋੜਾਂਗੇ, ਮਾਲਕ ਤੋੜਨ ਵਾਲਾ।
ਕਿੰਨੀ ਕੁ ਟੁੱਟ ਜੂਗੀ?
ਨਹੀਂ, ਮੈਂ ਕੋਈ ਅੰਤਰਜਾਮੀ ਨਹੀਂਗਾ। ਮੈਂ ਤਾਂ ਹੀ ਤੁਹਾਨੂੰ ਆਖਿਆ ਕਿ ਚਾਰ ਤਰੀਕ ਨੂੰ ਆਪਾਂ ਹਿਸਾਬ ਕਿਤਾਬ ਕਰਾਂਗੇ, ਜ਼ਰੂਰ ਫਰਕ।